ਜਦੋਂ ਅਸੀਂ ਮੁੜ ਪਿੰਡਅਮਰਕੋਟ ਪਹੁੰਚੇ ਤੇ ਉੱਥੇ ਦੇ ਸਰਪੰਚ ਬਲਵਿੰਦਰ ਸਿੰਘ ਜੀ ਨੇ ਵਿਕਾਸ ਕਾਰਜ ਨੂੰ ਸ਼ੁਰੂ ਵੀ ਕਰ ਦਿੱਤਾ ਸੀਗਾ। ਅਸੀਂ ਇਹ ਸਭ ਵੇਖ ਕੇ, ਜਦੋਂ ਅਸੀਂ ਇਹ ਦ੍ਰਿਸ਼ ਵੇਖਿਆ ਤੇ ਸਾਨੂੰ ਸੱਚ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਤੇ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਦਾ ਬਹੁਤ ਸਾਥ ਦਿੱਤਾ। ਸਰਪੰਚ ਸਾਹਿਬ ਨੇ ਸਾਨੂੰ ਮਿਲ ਕੇ ਕਾਫੀ ਸਾਰੀਆਂ ਗੱਲਾਂ ਦੱਸੀਆਂ ਕਿ NRI ਭਰਾਵਾਂ ਦਾ ਵੀ ਉਹਨਾਂ ਨੂੰ ਬਹੁਤ ਸਹਿਯੋਗ ਹੈ। ਤੇ ਜਦੋਂ ਅਸੀਂ ਵੇਖਿਆ ਕਿ ਸਰਪੰਚ ਸਾਹਿਬ JCB machine ਦੇ ਦੁਆਰਾ ਇੱਥੇ ਦੀ ਸਫਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ, ਸੱਚੀ ਅਸੀਂ ਬਹੁਤ ਹੀ ਪ੍ਰਸੰਨ ਹੋਏ ਤੇ ਸਰਪੰਚ ਸਾਹਿਬ ਨਾਲ ਢੇਰ ਸਾਰੀਆਂ ਅਸੀਂ ਗੱਲਾਂ ਕੀਤੀਆਂ। ਉਹਨਾਂ ਨੇ ਵੀ ਵਿਕਾਸ ਦੇ ਬਾਰੇ ਸਾਡੇ ਨਾਲ ਢੇਰ ਸਾਰੀਆਂ ਗੱਲਾਂ ਕੀਤੀਆਂ ਤੇ ਆਓ ਅਸੀਂ ਵੀ ਤੁਹਾਡੇ ਨਾਲ ਇਹ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹਾਂ।
ਸਰਪੰਚ ਸਾਹਿਬ, ਕੀ ਨਾਮ ਆਪਣਾ?
ਬਲਵਿੰਦਰ ਸਿੰਘ ਜੀ, ਮੈਂ ਸਰਪੰਚ ਪਿੰਡਅਮਰਕੋਟ ਜੀ।
ਠੀਕ। ਪਿੰਡ ਸਰਕਾਰ ਵੱਲੋਂ ਜੇ ਜਿੱਦਾਂ ਕਿ ਗ੍ਰਾਂਟ ਵੀ ਨਹੀਂ ਆਈ, ਤੁਸੀਂ ਪਿੰਡ ਦਾ ਵਿਕਾਸ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਪਿੰਡ ਦੇ ਸਹਿਯੋਗ ਨਾਲ ਪਿੰਡ ਚੋਂ ਉਗਰਾਹੀ ਕੀਤੀ ਆ। ਪਿੰਡ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਕੰਮ ਆ ਨਾਲੇ ਦਾ ਸਫਾਈ ਦਾ ਸ਼ੁਰੂ ਕੀਤਾ ਵਾ, ਕਿਉਂਕਿ ਸਾਡੇ ਪਾਣੀ ਬੰਦ ਹੋਇਆ ਹੋਇਆ ਵਾ, ਪਾਣੀ ਦੀ ਨਿਕਾਸੀ ਹੈ ਨਹੀਂ। ਉਸ ਵਾਸਤੇ ਸਾਡਾ ਪਿੰਡ ਵਾਲਿਆਂ ਨੇ ਸਾਥ ਦਿੱਤਾ। ਅਸੀਂ ਪਿੰਡ ਚੋਂ ਉਗਰਾਹੀ ਕਰਕੇ ਤੇ ਇਹ ਨਾਲੇ ਦਾ ਜਿਹੜਾ ਕੰਮ ਅਸੀਂ ਸ਼ੁਰੂ ਕਰ ਦਿੱਤਾ ਵਾ।
ਇਸ ਸਰਪੰਚ ਸਾਹਿਬ, ਕਿੰਨਾ ਟਾਈਮ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ?
ਸਾਨੂੰ ਇਹ 10 ਦਿਨ ਹੋ ਗਏ ਆ, ਹਫ਼ਤਾ 10 ਦਿਨ ਪਹਿਲੇ ਅਸੀਂ ਇੱਕ 20-25 ਸਾਲ ਪਹਿਲਾਂ ਪੰਚਾਇਤ ਨੇ ਇੱਕ ਹਾਲ ਬਣਾਇਆ ਸੀ, ਸੁਸਾਇਟੀ ਸਾਡੀ ਪੁਰਾਣੀ ਪਈ ਸੀ ਬੰਦ। ਉਹ ਹਾਲ ਨੂੰ ਅਸੀਂ ਹੁਣ ਚਾਲੂ ਹਾਲਤ ਵਿੱਚ ਕਰਕੇ ਉੱਥੇ ਬੀਬੀਆਂ ਵਾਸਤੇ ਨਰੇਗਾ ਸੈਂਟਰ ਖੋਲ੍ਹ ਦਿੱਤਾ ਔਰ ਪੰਚਾਇਤ ਘਰ ਬਣਾ ਲਿਆ ਸੀ ਨਾਲ ਉਹ।
ਪੁੱਛੋ ਕੁਛ।
ਹੋਰ ਅੱਗੇ ਦੇ ਕੀ ਪਲਾਨ ਹੈਗੇ ਤੁਹਾਡੇ?
ਅੱਗੇ ਪਲਾਨ ਹੁਣ ਬਾਹਰ ਨਾਲੇ ਦੀ ਸਫਾਈ, ਉੱਪਰੋਂ ਮਿੱਟੀ ਚੁਕਾ ਕੇ JCB ਲਾਈ ਹੋਈ ਆ, ਕਰਾ ਕੇ ਸਫਾਈ, ਉਸ ਤੋਂ ਬਾਅਦ ਆ ਨਾਲੇ ਦੇ ਵਿੱਚੋਂ ਸਫਾਈ ਕਰਾ ਕੇ ਪਾਣੀ ਸਾਰਾ ਅਸੀਂ ਅੱਗੇ ਲੈ ਜਾਣਾ ਵਾ। ਤੇ ਜਿਸ ਤਰ੍ਹਾਂ ਹੀ ਸਾਨੂੰ ਸਰਕਾਰ ਵੱਲੋਂ ਗ੍ਰਾਂਟ ਮਿਲੂਗੀ, ਅਸੀਂ ਇਹ ਛੱਪੜ ਨੂੰ ਡੂੰਘਾ ਕਰਨਾ ਵਾ ਤੇ ਸਾਡੇ ਸੀਵਰੇਜ ਪਿਆ ਹੈ, ਪਾਣੀ ਦਾ ਨਿਕਾਸੀ ਅਸੀਂ ਇੱਥੇ ਸਾਰੀ ਕਰਨੀ ਆ।
NRI ਭਰਾਵਾਂ ਦਾ ਵੀ ਸਹਿਯੋਗ ਮਿਲ ਰਿਹਾ?
NRI ਭਰਾ ਸਹਿਯੋਗ ਦਿੰਦੇ ਪੂਰਾ, ਸਾਡਾ ਪੂਰਾ ਸਾਥ ਦੇ ਰਹੇ ਉਹ ਵੀ।
ਠੀਕ ਹੈ।
ਪਿੰਡ ਵਾਸੀਆਂ ਨੂੰ ਆਪਣਾ ਕੀ ਮੈਸੇਜ ਦਿੰਦੇ?
ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਜਦੋਂ ਵੀ ਅਸੀਂ ਉਗਰਾਹੀ ਲੈਣ ਜਾਂਦੇ, ਸਾਨੂੰ ਕਦੇ ਨਾਂਹ ਨਹੀਂ ਕੀਤੀ। ਉਹ ਕਹਿੰਦੇ ਤਕੜੇ ਹੋ ਕੇ ਕੰਮ ਕਰੋ, ਵਿਕਾਸ ਕਰੋ, ਪੈਸਿਆਂ ਤੇ ਟੈਨਸ਼ਨ ਨਾ, ਪੈਸੇ ਤੁਹਾਨੂੰ ਵਾਧੂ ਦੇਵਾਂਗੇ।
ਆਹ ਕੰਮ ਤੁਹਾਡਾ ਮੁਕੰਮਲ ਹੋਣ ਤੋਂ ਬਾਅਦ ਸਰਪੰਚ ਸਾਹਿਬ, ਤੁਹਾਡੀ ਅੱਗੇ ਦੀ ਕੀ ਤਿਆਰੀ ਹੈ?
ਅੱਗੇ ਤੁਹਾਨੂੰ ਦੱਸਿਆ ਵੀ ਅੱਗੇ ਹੁਣ ਇਹਨੂੰ ਜਿਹੜਾ ਪਿੰਡ ਦਾ ਸਭ ਤੋਂ ਪਹਿਲਾਂ ਮੇਨ ਕੰਮ ਆ ਸਾਡਾ ਛੱਪੜ ਦਾ, ਅਸੀਂ ਇਹਨੂੰ ਕਰਨਾ ਵਾ।
ਠੀਕ।
ਨੀਵਾਂ ਕਰਨਾ, ਨੀਵਾਂ ਕਰਕੇ ਇਹਨੂੰ ਪਾਣੀ ਜਿਹੜਾ ਸੀਵਰੇਜ ਸਾਡਾ ਬਣਿਆ ਹੈ, ਇਹਦੇ ਵਿੱਚ ਅਸੀਂ ਪਾਣੀ ਪਾਉਣਾ।
ਬੱਚਿਆਂ ਦਾ ਵਾਸਤੇ ਵੀ ਕੁਝ ਅੱਗੇ ਦਾ ਹੈਗਾ?
ਬੱਚਿਆਂ ਵਾਸਤੇ ਵੀ ਸਾਡੇ ਗਰਾਊਂਡ ਹੈਗੀ ਆ, ਇਹ ਮਿੱਟੀ ਅਸੀਂ ਉੱਥੇ ਗਰਾਊਂਡ 'ਚ ਜਾ ਕੇ ਪਾ ਰਹੇ ਹਾਂ ਤੇ ਔਰ 200 ਟਰਾਲੀ ਹੋਰ ਲੱਭ ਕੇ ਮਿੱਟੀ ਦੀ ਪਾ ਕੇ ਗਰਾਊਂਡ ਉੱਥੇ ਵਧੀਆ ਬੱਚਿਆਂ ਨੂੰ ਬਣਾ ਦੇਣੀ ਆ। ਨਾਲੇ ਸੈਰ ਵਾਸਤੇ ਬਣ ਜਾਊਗਾ। ਸਾਡੇ ਕਮਰੇ ਦੋ ਉੱਥੇ ਬਣੇ ਹੋਏ, ਜਿੰਮ ਵਾਲਾ ਕਮਰਾ ਵੀ ਬਣਿਆ, ਪੰਚਾਇਤ ਘਰ ਵੀ ਬਣਿਆ, ਸਟੇਜ ਵੀ ਬਣੀ ਹੋਈ ਆ, ਸਾਡਾ ਸਾਰਾ ਗਰਾਊਂਡ ਤਾਂ ਬਣੀ ਹੋਈ, ਪਰ ਹੁਣ ਥੋੜ੍ਹਾ ਜਿਹਾ ਕੱਖਾਂ ਦਾ ਕਰਕੇ ਹੋਈ ਹੋਈ ਮਾੜੀ ਹਾਲਤ।
ਆਉਣ ਵਾਲੇ ਟਾਈਮ 'ਚ ਪਿੰਡ 'ਚ ਟੂਰਨਾਮੈਂਟ ਵੀ ਹੋਣਗੇ?
ਹਾਂਜੀ, ਆਉਣ ਵਾਲੇ ਟਾਈਮ 'ਚ ਪਿੰਡ ਦੇ ਵਿੱਚ ਟੂਰਨਾਮੈਂਟ ਵੀ ਕਰਾਵਾਂਗੇ।
ਠੀਕ ਠੀਕ
ਠੀਕ ਹੈ ਜੀ, thank you.
ਮੇਰਾ ਨਾਂ ਹੈਗਾ ਜੀ ਰਵਿੰਦਰ ਸਿੰਘ, ਪਿੰਡਅਮਰਕੋਟ, ਸਾਬਕਾ ਸਰਪੰਚ ਜੀ।
ਠੀਕ। ਸਰਪੰਚ ਸਾਹਿਬ ਵੱਲੋਂ ਪਿੰਡ ਦੇ ਗ੍ਰਾਂਟ ਮਿਲਣ ਤੋਂ ਪਹਿਲਾਂ ਹੀ ਆਪਣੇ ਵੱਲੋਂ ਕੰਮ ਸ਼ੁਰੂ ਕੀਤਾ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸ਼ਲਾਘਾਯੋਗ ਕਦਮ ਆ ਜੀ, ਪਿੰਡ ਵਾਲੇ ਵੀ ਸਾਥ ਦੇ ਰਹੇ ਆ। ਸਰਪੰਚ ਜੀ ਦੀ ਬਹੁਤ ਵਧੀਆ ਸੋਚ ਆ, ਉਚਾਰੂ ਸੋਚ ਆ ਤੇ ਉਹਦੇ ਨਾਲ ਇਹ ਕੰਮ ਕਰ ਰਹੇ ਆ ਤੇ ਅਸੀਂ ਵੀ ਇਹਨਾਂ ਦਾ ਸਾਥ ਦੇ ਰਹੇ ਆ। ਪਿਛਲੇ 5 ਸਾਲਾਂ 'ਚ ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਵੀ ਇਹਨਾਂ ਦਾ ਸਾਥ ਦੇ ਰਹੇ ਆ। ਇਹ ਜਿਹੜਾ ਅਜੇ ਕੋਈ ਗ੍ਰਾਂਟ ਨਹੀਂ ਆਈ, ਕੁਛ ਨਹੀਂ ਆਇਆ ਤੇ ਇਹ ਜਿਹੜਾ ਕੰਮ ਆਪਦੇ ਪੱਲਿਓਂ ਦੇ ਕੇ ਪੈਸੇ ਜਿਹੜਾ ਕਰਾਇਆ ਜਾ ਰਿਹਾ ਤੇ ਨਾਲ ਪਿੰਡ ਦਾ ਸਹਿਯੋਗ, NRI ਵੀਰਾਂ ਦਾ ਸਹਿਯੋਗ ਤੇ ਪੂਰੇ ਪਿੰਡ ਦਾ ਸਹਿਯੋਗ ਹੈ ਜੀ ਨਾਲ।
ਤੁਹਾਡੀ ਜਿਹੜੀ ਪਿੰਡ ਵਾਸੀ ਦੀ ਆਸ ਆ, ਉਹ ਪੂਰੀ ਹੋਏਗੀ ਤੇ ਜਿੱਦਾਂ ਅਸੀਂ ਤੁਹਾਡਾ ਕੰਮ ਦੇਖਿਆ ਵਾ ਸਰਪੰਚ ਸਾਹਿਬ ਦਾ, ਆਉਣ ਵਾਲੇ 5 ਸਾਲਾਂ ਵਿੱਚ ਜੋ ਅਧੂਰਾ ਕੰਮ ਪੂਰਾ ਕੀਤਾ ਜਾਏਗਾ ਸਰਪੰਚ ਸਾਹਿਬ ਵੱਲੋਂ?
ਬਿਲਕੁਲ ਬਿਲਕੁਲ ਪੂਰਾ ਕੀਤਾ ਜਾਊਗਾ ਜੀ ਤੇ ਬਹੁਤ ਹੀ ਉਤਸ਼ਾਹ ਨਾਲ ਪੂਰਾ ਕੀਤਾ ਜਾਂਦਾ। ਪਿੰਡ ਵਾਲੇ ਵੀ ਬਹੁਤ ਵਧੀਆ ਉਤਸ਼ਾਹ ਦੇ ਰਿਹਾ ਜੀ ਨਾਲ ਤੇ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਪਿੰਡ ਦਾ ਵੀ।
ਆਉਣ ਵਾਲੇ ਸਮੇਂ 'ਚ ਇੱਥੇ ਸਿਲਾਈ ਸੈਂਟਰ ਕੋਈ ਭੈਣਾਂ ਵਾਸਤੇ ਕੋਈ ਇੱਦਾਂ ਦੀ?
ਹਾਂਜੀ, ਸਾਡਾ ਹੈ ਜੀ ਬਹੁਤ ਵਧੀਆ ਇਹਨਾਂ ਸਰਪੰਚ ਹੋਣਾਂ ਦੀ ਸੋਚ, ਸਾਡੀ ਵੀ ਸੋਚ, ਇਹਨਾਂ ਦੇ ਸਾਰੂ ਸੋਚ ਨਾਲ ਪਿੰਡ ਦੇ ਵਿੱਚ ਬੀਬੀਆਂ ਵਾਸਤੇ ਜਿੰਮ ਤੇ ਸਿਲਾਈ ਸੈਂਟਰ, ਅੱਜ ਕੱਲ੍ਹ ਯੋਗਾ ਚੱਲ ਰਿਹਾ। ਉੱਥੇ ਕਾਫੀ ਹਾਲਤ ਉਹਦੀ ਮਾੜੀ ਸੀਗੀ, ਉੱਥੇ 25-30 ਟਰਾਲੀਆਂ ਮਿੱਟੀ ਦੀਆਂ ਸਟਾਈ ਗਈਆਂ, ਉਹਨੂੰ ਪੱਧਰਾ ਕਰਾਇਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬੂਹੇ ਬਾਰੀਆਂ ਵਗੈਰਾ ਲਗਾਇਆ ਜਾਵੇਗਾ, ਪਰਦੇ ਲਗਾਏ ਜਾਣਗੇ, ਉੱਥੇ ਲਾਇਬ੍ਰੇਰੀ ਦਾ ਪ੍ਰਬੰਧ ਕੀਤਾ ਜਾਊਗਾ ਤੇ ਕਾਫੀ ਇਹਨਾਂ ਦੀ ਸੋਚ ਹੈਗੀ ਆ ਵੀ ਉਹ ਕੰਮ ਜਿਹੜੇ ਰਹਿੰਦੇ ਉਹ ਕਰਨੇ ਵਾਲੇ ਆ।
ਪਿੰਡ ਵਿੱਚ ਜਿਹੜਾ ਨਸ਼ੇ ਦਾ ਮੁੱਦਾ ਵਾ, ਉਸ ਬਾਰੇ ਵੀ ਵਿਚਾਰ ਕੀਤਾ ਗਿਆ ਸਰਪੰਚ ਸਾਹਿਬ ਵੱਲੋਂ?
ਪਿੰਡ ਵਿੱਚ ਨਸ਼ਿਆਂ ਦਾ ਮੁੱਦਾ ਇੱਦਾਂ ਜੀ, ਸਾਡਾ ਪਿੰਡ ਬਹੁਤ ਵਧੀਆ ਸੁਧਰਿਆ ਹੋਇਆ ਪਿੰਡ ਆ, ਇੱਥੇ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਮਤਲਬ ਲਾਗੇ ਬੰਨੇ ਵੀ ਅਸੀਂ ਮਤਲਬ ਜੇ ਕਿਤੇ ਇੱਥੇ ਗੇਮਾਂ ਵੱਲ
ਸਾਡੇ ਪਿੰਡ ਕੋਈ ਵੀ ਨਸ਼ਾ ਨਹੀਂ ਕਰਦਾ, ਨਾ ਕੋਈ ਵੇਚਦਾ ਨਾ ਕੋਈ ਕਰਦਾ ਨਸ਼ਾ। ਸਾਡੇ ਮੁੰਡਿਆਂ ਦੀ ਵਧੀਆ ਸੋਚ ਆ, ਗੇਮਾਂ ਵੱਲ ਧਿਆਨ ਆ ਸਾਡਾ।
ਠੀਕ
ਧਿਆਨ ਆ, ਜੇ ਕੋਈ ਬੰਦਾ ਆਉਂਦਾ ਵੀ ਆ ਤੇ ਉਹਨੂੰ ਪਿੰਡ ਵਾਲੇ ਜਿਹੜੇ ਆ ਪੰਚਾਇਤ ਦੇ ਸਹਿਯੋਗ ਨਾਲ ਇੱਥੋਂ ਪਿੰਡ ਮਤਲਬ ਕਿਸੇ ਨੂੰ ਲਾਗੇ ਟਿਕਣ ਨਹੀਂ ਦਿੰਦੇ ਤੇ ਉਹਨਾਂ ਨੂੰ ਮਤਲਬ ਸਦਾ ਹੀ ਇਹ ਸੋਚ ਹੁੰਦੀ ਆ ਵੀ ਇਹਨਾਂ ਨੂੰ ਭਜਾਇਆ ਜਾਵੇ।
ਮਤਲਬ ਇਹ ਹੈ ਕਿ ਨਸ਼ਿਆਂ ਨੂੰ ਦੂਰ ਕਰਕੇ ਨੌਜਵਾਨਾਂ ਨੂੰ ਕਬੱਡੀ ਵਗੈਰਾ ਟੂਰਨਾਮੈਂਟ ਵਿੱਚ ਤੁਸੀਂ ਪਾਓਗੇ?
ਬਿਲਕੁਲ ਜੀ ਬਿਲਕੁਲ, ਇਹ ਟੂਰਨਾਮੈਂਟ ਵੀ ਕਰਾਵਾਂਗੇ। ਇੱਥੇ ਮਤਲਬ ਹਰੇਕ ਦੀ ਸੋਚ ਇਹ ਆ ਵੀ ਪਿੰਡ ਵਿੱਚ ਟੂਰਨਾਮੈਂਟ ਵੀ ਹੋਵੇ ਤੇ ਮਤਲਬ ਟੂਰਨਾਮੈਂਟ ਅਗਲੇ ਕਰਾਏ ਜਾਣਗੇ ਹੋਰ ਥੋੜ੍ਹੇ ਸਮੇਂ ਤੋਂ ਬਾਅਦ ਤੇ NI ਵੀਰ ਵੀ ਸਹਿਯੋਗ ਦੇ ਰਿਹਾ, ਪਿੰਡ ਵਾਲੇ ਵੀ ਸਹਿਯੋਗ ਦੇ ਰਹੇ।
ਛੱਪੜ ਦਾ ਕਦ ਤੱਕ ਸ਼ੁਰੂ ਕਰੋਗੇ ਇਸ ਤੋਂ ਬਾਅਦ?
ਛੱਪੜ ਦਾ ਬਸ ਬਹੁਤ ਜਲਦੀ ਸ਼ੁਰੂ ਕਰ ਦਾਂਗੇ ਜੀ ਅਸੀਂ।
ਗਰਾਊਂਡ
ਥੋੜ੍ਹਾ ਜਿਹਾ ਇਹਨਾਂ ਦਾ ਜਿਹੜਾ ਬਰਮਾ ਹੋ ਰਹੀਆਂ, ਇਹ ਨਾਲੀ ਦੀ ਸਫਾਈ ਹੋ ਰਹੀ ਆ, ਇਸ ਤੋਂ ਬਾਅਦ ਜਿਹੜਾ ਉਹ ਕੰਮ ਸ਼ੁਰੂ ਕਰ ਦਾਂਗੇ।
ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਮੈਸੇਜ ਆ ਜੀ, ਬਹੁਤ ਧੰਨਵਾਦ ਪਿੰਡ ਵਾਲਿਆਂ ਦਾ ਵੀ ਇਹਨਾਂ ਨੇ ਪਹਿਲਾਂ ਮੈਨੂੰ ਸੇਵਾ ਦਾ ਮੌਕਾ ਦਿੱਤਾ ਸੀ, ਹੁਣ ਸਾਡੇ ਭਰਾ ਨੂੰ ਮੌਕਾ ਦਿੱਤਾ ਹੈ ਸਰਪੰਚ ਸਾਹਿਬ ਨੂੰ, ਤੇ ਪਿੰਡ ਵਾਲੇ ਦੇ ਸਾਥ ਦੇਣ ਤੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਦਾ ਜਿੱਦਾਂ ਮੇਰਾ ਸਾਥ ਦਿੱਤਾ, ਇਹਨਾਂ ਵੱਧ ਚੜ੍ਹ ਕੇ ਇਹਨਾਂ ਦਾ ਵੀ ਸਾਥ ਦੇਣ। NRI ਵੀਰਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਦਾ ਸਾਥ ਦਿੱਤਾ ਜਾਵੇ, ਸਾਡਾ ਸਾਥ ਦਿੱਤਾ ਜਾਵੇ ਤਾਂ ਕਿ ਪਿੰਡ ਦੀ ਡਿਵੈਲਪਮੈਂਟ ਹੋਵੇ, ਏਰੀਆ ਦੀ ਡਿਵੈਲਪਮੈਂਟ ਹੋਵੇ, ਪੰਜਾਬ ਦੀ, ਇੰਡੀਆ ਦੀ ਡਿਵੈਲਪਮੈਂਟ ਹੋਵੇ।
ਠੀਕ।
Thank you. ਠੀਕ ਹੈ।
ਮਲਕੀਤ ਸਿੰਘ।
ਸਰਪੰਚ ਸਾਹਿਬ ਵੱਲੋਂ ਪਿੰਡ ਵਿੱਚ ਗ੍ਰਾਂਟ ਮਿਲਣ ਤੋਂ ਪਹਿਲਾਂ ਪਿੰਡ ਦਾ ਵਿਕਾਸ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ?
ਇਸ ਬਾਰੇ ਸਾਡਾ ਪੂਰਾ ਸਹਿਯੋਗ ਆ ਜੀ। ਜਿੱਦਣ ਤੁਰੇ ਆ ਜੀ, ਕਿਸੇ ਨੇ ਸਾਨੂੰ ਨਾ ਨਹੀਂ ਕੀਤੀ ਪੈਸੇ ਦੇਣ ਤੋਂ, ਜੇਬੀ ਚੋਂ ਖਰਚ ਕੇ ਕੰਮ ਮਤਲਬ ਚਲਾ ਰਹੇ ਆ।
ਪਿੰਡ ਵਿੱਚ ਇਹ ਕੂੜੇ ਦੀ ਸਮੱਸਿਆ ਨੂੰ ਲੈ ਕੇ ਕੀ ਵਿਚਾਰ ਕੀਤਾ ਹੈ?
ਇਹ ਤਾਂ ਅੱਜ ਤੋਂ ਅਸੀਂ 2 ਸਾਲ ਪਹਿਲਾਂ ਵੀ ਲਾਇਆ ਵੀ ਸਫਾਈ ਰੱਖਣੀ ਆ, ਮੰਨ ਲਓ ਵੀ ਉਹਨੂੰ 150-200 ਰੁਪਈਆ ਮਹੀਨੇ ਦਾ ਦੇਈਦਾ ਵੀ ਉਹ ਘਰੋਂ ਮਤਲਬ ਚੱਕ ਕੇ ਲਿਜਾਂਦਾ ਜੀ।
ਠੀਕ ਹੈ।